ਰੱਖੜੀ ਦੇ ਦਿਨ ਪੰਜਾਬ 'ਚ ਵੱਡਾ ਹਾਦਸਾ, ਹਾਈਵੇ ਤੇ ਪਲਟੀ ਸਵਾਰੀਆਂ ਨਾਲ ਭਰੀ ਬੱਸ, ਮਚਿਆ ਚੀਕ ਚਿਹਾੜਾ। ਦੱਸ ਦਈਏ ਕਿ ਟਾਂਡਾ ਉੜਮੁੜ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪਿੰਡ ਭਵੇਂ ਝਿੰਗੜਾ ਨੇੜੇ ਇੱਕ ਨਿੱਜੀ ਕੰਪਨੀ ਦੀ ਸਵਾਰੀਆਂ ਨਾਲ ਬੱਸ ਭਰੀ ਬੇਕਾਬੂ ਹੋ ਜਾਂਦੀ ਹੈ। ਬੱਸ ਵਿੱਚ ਵੱਡੀ ਗਿਣਤੀ ਸਵਾਰੀਆਂ ਸਨ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ 45 ਤੋਂ 40 ਸਵਾਰੀਆਂ ਸਵਾਰ ਸਨ ਤਾਂ ਇਹ ਬੱਸ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ। ਭਿਆਨਕ ਹਾਦਸੇ ਦੇ ਨਾਲ ਸਾਰੇ ਪਾਸੇ ਚੀਕ ਚਿਹਾੜਾ ਮਚ ਜਾਂਦਾ ਹੈ। ਬੱਸ ਵਿੱਚ ਸਵਾਰੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਮੌਕੇ ਤੇ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੀ ਵੱਲੋਂ ਦਸੂਹਾ ਤੇ ਟਾਂਡਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਦਸੂਹਾ ਤੇ ਟਾਂਡਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਨੇ। ਸਵਾਰੀਆਂ ਨੂੰ ਦਸੂਹਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ਦੂਜੇ ਪਾਸੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੀਆਂ ਐਂਬੂਲੈਂਸਾਂ ਵੀ ਬਚਾਅ ਕਾਰਜਾਂ ਦੇ ਵਿੱਚ ਜੁਟ ਗਈਆਂ ਨੇ। ਹਾਲਾਂਕਿ ਹਾਦਸੇ ਦੇ ਕਾਰਨਾਂ ਦਾ ਪੁਲਿਸ ਵੱਲੋਂ ਪਤਾ ਲਗਾਇਆ ਜਾ ਰਿਹਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸੁਨੀਲ ਜੀ, ਤੁਹਾਡੀ ਵਾਈਫ ਤੇ ਮਦਰ ਸੀ ਬੱਸ 'ਤੇ ਸਵਾਰ?
ਹਾਂਜੀ, ਇਹ ਮੇਰੇ ਮਦਰ ਨੇ ਤੇ ਵਾਈਫ ਮੇਰੇ ਬਾਹਰ ਨੇ।
ਤੇ ਕੀ ਲੱਗਦਾ, ਕੁਝ ਪਤਾ ਲੱਗਾ ਬੱਸ ਦਾ ਹਾਦਸਾ ਕਿਸ ਤਰ੍ਹਾਂ ਹੋਇਆ?
ਬੱਸ ਦਾ ਆਪਣਾ ਰਫਤਾਰ ਜ਼ਿਆਦਾ ਸੀਗੀ।
ਜ਼ਿਆਦਾ?
ਹਾਂਜੀ, ਤੇ ਜਦੋਂ ਵੀ ਅਸੀਂ ਬੱਸ 'ਚ ਜਾਂਦੇ ਹਾਂ, ਰਫਤਾਰ ਬਹੁਤ ਜ਼ਿਆਦਾ ਹੁੰਦੀ ਹੈ। ਟਾਂਡੇ ਤੱਕ ਪੂਰਾ ਐਂ ਕਢਾਉਂਦੇ ਹੈਗੇ ਆ, ਮਤਲਬ ਕਿ ਪਰਵਾਹ ਨਹੀਂ ਕਰਦੇ ਕਿ ਬੰਦੇ ਕਿੰਨਾ ਜਿਹੜੇ ਲੋਕੀ ਵਿੱਚ ਬੈਠੇ ਹੈਗੇ ਆ, ਕਿ ਹਾਂ ਉਹਨਾਂ ਦੀ ਜ਼ਿੰਦਗੀ ਵੀ ਹੈਗੀ ਹੈ, ਉਹਨਾਂ ਦੇ ਬੱਚੇ ਆ ਜਾਂ ਕੁਛ ਹੈ।
ਤੇ ਕਿੰਨੇ ਕੁ ਲੋਕ ਇੱਥੇ ਇਸ ਟਾਈਮ ਪਹੁੰਚਾਏ ਹੋਏ ਆ ਐਂਬੂਲੈਂਸ ਤੋਂ?
ਘੱਟ ਤੋਂ ਘੱਟ ਭਾਜੀ ਮੈਂ 20-25 ਐਂਬੂਲੈਂਸ ਤੇ ਆਪ ਦੇਖੇ ਆਉਂਦੇ ਜਾਂਦੇ ਰੋਡ ਤੇ।
ਕੋਈ ਸੀਰੀਅਸ ਵੀ ਹੈਗਾ ਵਿੱਚ?
ਸੀਰੀਅਸ ਹੈ, ਉਹ ਸੀਰੀਅਸ ਨੇ, ਸਾਰੇ ਸੀਰੀਅਸ ਨੇ ਇੱਕ ਹਿਸਾਬ ਦੇ।
ਠੀਕ।
ਮਤਲਬ ਮਾੜੇ ਮੋਟੇ ਲੱਗੀ ਦੇਖਦੇ ਆ।
ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਕਾਰਵਾਈ ਇਹ ਹੋਣੀ ਚਾਹੀਦੀ ਹੈ, ਬੱਸਾਂ ਦੀ ਲਗਾਮ ਲੱਗਣੀ ਚਾਹੀਦੀ ਹੈ, ਰਫਤਾਰ 'ਚ ਕਮ ਲੱਗਣੀ ਚਾਹੀਦੀ ਹੈ, ਇਹਨਾਂ ਚਲਾਨ ਹੋਣੇ ਚਾਹੀਦੇ ਜਿਸ ਹਿਸਾਬ ਨਾਲ ਉਹਨਾਂ ਦੇ ਬਣਦੇ ਹੈਗੇ ਆ।
ਠੀਕ ਹੈ।
ਤੇ ਇਹਨਾਂ ਨੂੰ ਵੀ ਥੋੜਾ ਬਹੁਤ ਜਿੱਦਾਂ ਵੀ ਬਣਦਾ ਉਹਨਾਂ ਨੂੰ ਪਾਉਣਾ ਚਾਹੀਦਾ।
ਹਾਂ, ਟਾਇਰ ਫਿਸਲਿਆ ਬੱਸ ਦਾ ਤੇ ਡਰਾਈਵਰ ਨੇ ਸਪੀਡ ਵੀ ਬਹੁਤ ਰੱਖੀ ਤੇ ਇੱਕਦਮ ਹੀ ਘੁਮਾ ਤੀ ਇਹਨੇ।
ਤੇ ਫਿਰ ਉਸ ਤੋਂ ਬਾਅਦ ਜਦੋਂ ਪਲਟੀ ਹੈ ਬੱਸ, ਉਸ ਟਾਈਮ ਫਿਰ ਐਂਬੂਲੈਂਸਾਂ ਪਹੁੰਚ ਗਈਆਂ ਸੀ ਮੌਕੇ ਤੇ?
ਹਾਂਜੀ, ਪਹੁੰਚ ਗਈ।
ਠੀਕ ਹੈ। ਪੇਸ਼ੈਂਟ ਲੈ ਕੇ ਆਏ ਹੈ ਕਿ ਹਾਦਸਾ ਹੋਇਆ ਬੱਸ ਦਾ, ਇਹ ਕੀ ਹੋਇਆ ਹੈ ਪੂਰਾ ਮਾਮਲਾ?
ਮੈਂ doctor Manmohan Singh, SMO civil hospital Dasuya. ਅੱਜ ਸਵੇਰੇ ਇੱਕ ਜਿਹੜੀ ਬੱਸ ਦਸੂਹਾ ਤੋਂ ਜਲੰਧਰ ਜਾ ਰਹੀ ਸੀਗੀ, ਉਹ ਰੋਡ ਤੋਂ ਉਤਰਨ ਕਰਕੇ ਉਹਦਾ ਇੱਕ ਮੰਦਭਾਗੀ ਘਟਨਾ ਹੋ ਗਈ। ਸਾਡੇ ਕੋਲ ਐਮਰਜੈਂਸੀ ਦੇ ਦੌਰਾਨ 12 ਦੇ ਕਰੀਬ ਮਰੀਜ਼ ਲੈ ਕੇ ਆਂਦੇ ਆ, ਜਿਨ੍ਹਾਂ ਦੇ ਸੱਟਾਂ ਤਾਂ ਲੱਗੀਆਂ ਹੈਗੀਆਂ ਕਾਫੀ, ਉਹਨਾਂ ਚੋਂ ਦੋ ਤਿੰਨ ਮਰੀਜ਼ ਕਾਫੀ ਸੀਰੀਅਸ ਹੈਗੇ ਆ। ਉਹਨਾਂ ਨੂੰ ਅਸੀਂ ਜੋ ਸਾਡਾ ਬਣਦੀ ਇੱਥੇ ਟ੍ਰੀਟਮੈਂਟ ਦੇ ਕੇ ਰੈਫਰ ਕਰਨ ਲੱਗੇ ਆ। ਬਾਕੀ ਅਜੇ ਤਿੰਨ ਚਾਰ ਪੇਸ਼ੈਂਟ ਜਿਹੜੇ ਆ ਮੋਨੀਟਰਿੰਗ ਤੇ ਹੈਗੇ ਆ। ਬਾਕੀ ਅਸੀਂ ਸਾਰਾ ਕੁਝ ਜੋ ਹੈਗਾ ਆ ਉਹਨਾਂ ਦਾ ਇਲਾਜ ਕਰਕੇ ਸਾਡੀ ਸਾਰੀ ਟੀਮ ਵਧੀਆ ਤਰੀਕੇ ਨਾਲ ਜੋ ਸਾਡੇ ਕੋਲ ਸੁਵਿਧਾਵਾਂ ਵੱਧ ਤੋਂ ਵੱਧ ਕਰ ਰਹੇ ਆ ਤੇ ਸਾਰਾ ਕੁਝ ਠੀਕ ਚੱਲ ਰਿਹਾ।